ਅੱਜ ਸਾਡੇ ਨਾਲ ਮੌਜੂਦ ਨੇ ਨਗਰ ਪੰਚਾਇਤ ਬਾਬਾ ਬਕਾਲਾ ਸਾਹਿਬ ਦੇ ਪ੍ਰਧਾਨ ਅਤੇ ਚੇਅਰਮੈਨ ਮਾਰਕੀਟ ਕਮੇਟੀ ਰਈਆ ਸਰਦਾਰ ਸੁਰਜੀਤ ਸਿੰਘ ਕੰਗ ਜੀ। ਇਹਨਾਂ ਦੇ ਨਾਲ ਅੱਜ ਆਪਾਂ ਚਰਚਾ ਕਰਾਂਗੇ ਬਾਬਾ ਬਕਾਲਾ ਸਾਹਿਬ ਦੇ ਜੋ ਅੱਜ ਘਟਨਾਕ੍ਰਮ ਹੋਇਆ, ਜੋੜ ਤੋੜ ਦੀ ਰਾਜਨੀਤੀ ਕੀਤੀ ਗਈ, ਉਹਦੇ ਬਾਰੇ। ਕੀ ਵਿਚਾਰ ਨੇ ਤੁਹਾਡੇ, ਕੰਗ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਕਰ ਕਰਾਂਗੇ ਕਿ ਇਹ ਸਾਰਾ ਜਿਹੜਾ ਇਹਨਾਂ ਨੇ ਝੂਠੇ ਤੇ ਬੇਬੁਨਿਆਦ ਬਿਆਨ ਲਵਾਏ ਆ, ਉਹਦੇ ਵਿੱਚ ਅਸੀਂ ਗੱਲ ਕਰਨੀ ਚਾਹਾਂਗੇ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਬੇਨਤੀ ਕਰਨ ਤੇ ਜਿਹੜੇ ਆ ਉਹ ਕੁਝ ਪ੍ਰੋਜੈਕਟ ਭੇਜੇ ਗਏ ਸੀ, ਜਿਨ੍ਹਾਂ ਤੇ ਵਿਚਾਰ ਕਰਨਾ ਸੀ ਹਾਊਸ ਨੇ, ਪਰ ਹਾਊਸ ਦੇ ਵਿੱਚ ਜਾਣ ਬੁੱਝ ਕੇ ਜਿਹੜੀਆਂ ਅਕਾਲੀ ਦਲ ਦੀਆਂ ਐਮਸੀ ਸਾਹਿਬਾਨ ਆ, ਉਹਨਾਂ ਦੇ ਹਸਬੈਂਡ ਆ ਕੇ ਵਿੱਚ ਬੈਠ ਕੇ ਬਹੁਤ ਜ਼ਿਆਦਾ ਦਖਲਅੰਦਾਜ਼ੀ, ਬੇਲੋੜੀ ਦਖਲਅੰਦਾਜ਼ੀ ਕਰਦੇ ਸੀਗੇ ਪਹਿਲੋਂ ਵੀ, ਹੁਣ ਵੀ ਉਹਨਾਂ ਨੇ ਬੇਲੋੜੀ ਦਖਲਅੰਦਾਜ਼ੀ ਕੀਤੀ ਆ। ਉਹਨਾਂ ਨੇ ਇੱਕ ਇਲਜ਼ਾਮ ਲਾਇਆ ਪੰਜਾਬ ਸਰਕਾਰ ਤੇ ਕਿ ਇਹ ਬੇਲੋੜਾ ਲੋਡ ਪਾਇਆ ਜਾ ਰਿਹਾ, ਜਦ ਕਿ ਇਹੋ ਜਿਹਾ ਕੁਝ ਨਹੀਂ। ਸਰਕਾਰ ਕਰੋੜਾਂ ਰੁਪਈਆ ਜਿਹੜਾ ਵਾ ਉਹ ਬਾਬਾ ਬਕਾਲਾ ਸਾਹਿਬ ਵਾਸਤੇ ਦੇ ਰਹੀ ਆ। ਕੁਝ ਗੱਲਾਂ ਵਿੱਚ ਪੁਆਇੰਟ ਆਊਟ ਕਰਨ ਵਾਲੀਆਂ ਸੀ, ਉਹ ਸਾਡੇ ਜਿਹੜੇ ਐਮਸੀ ਸਾਹਿਬਾਨ ਉਹਨਾਂ ਨੇ ਵੀ ਉਹ ਗੱਲ ਤੇ ਕਿਹਾ ਕਿ ਠੀਕ ਆ ਜੇ ਸਰਕਾਰ ਸਾਡੀ ਕਮੇਟੀ ਨਵੀਂ ਆ, ਸਾਡਾ ਜੇ ਬਜਟ ਸਰਕਾਰ ਦੇਵੇ ਤੇ ਅਸੀਂ ਉਸ ਚੀਜ਼ ਨੂੰ ਪ੍ਰਵਾਨਗੀ ਦਿੰਦੇ ਹਾਂ, ਨਹੀਂ ਤੇ ਸਾਡਾ ਐਡਾ ਬਜਟ ਹੈ ਨਹੀਂ। ਜਿਹੜੀਆਂ ਕੁਝ ਗੱਲਾਂ ਜਿਹੜੀਆਂ ਇਹ ਵਾਦ ਵਿਵਾਦ ਉਠਾਉਂਦੇ ਆ, ਜਦ ਕਿ ਚਾਰ ਮਤੇ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਕੂੜਾ ਚੁੱਕਣ ਦਾ ਸੀ। ਠੀਕ ਆ ਜੀ, ਉਹ ਮਹਿੰਗਾ ਤੇ ਅਸੀਂ ਸਰਕਾਰ ਨਾਲ ਗੱਲ ਕਰ ਸਕਦੇ ਹਾਂ ਕਿ ਠੀਕ ਆ ਜੀ, ਇਹ ਮਹਿੰਗਾ ਹੋ ਰਿਹਾ ਥੋੜ੍ਹਾ, ਇਹਨੂੰ ਵਾਜਬ ਰੇਟ 'ਚ ਕੀਤਾ ਜਾਵੇ। ਜੇ ਸਰਕਾਰ ਪੇਮੈਂਟ ਦਿੰਦੀ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਇਹ ਗੱਲ ਦੇ ਉੱਤੇ। ਦੂਸਰਾ ਜਿਹੜਾ ਮਤਾ ਵਾ ਕਿ ਬਾਜ਼ਾਰ ਨੂੰ, ਬਾਬਾ ਬਕਾਲਾ ਬਾਜ਼ਾਰ ਨੂੰ 350 ਕਰੋੜ ਰੁਪਈਆ ਸਰਕਾਰ ਦੇ ਰਹੀ ਆ, ਉਹ ਮਤੇ ਵਾਸਤੇ ਵੀ ਇਹਨਾਂ ਨੇ ਮਨਾ ਕਰਤਾ ਕਿ 350 ਕਰੋੜ ਰੁਪਈਆ ਨਹੀਂ ਆਉਣਾ ਚਾਹੀਦਾ, ਸੌਰੀ, 3.5 ਕਰੋੜ ਰੁਪਈਆ ਨਹੀਂ ਆਉਣਾ ਚਾਹੀਦਾ। ਪਲੱਸ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਫਾਇਰ ਸਟੇਸ਼ਨ ਜਿਹੜਾ ਉਹ ਸਰਕਾਰ ਬਣਾ ਕੇ ਦੇ ਰਹੀ ਆ, ਆਂਦੇ ਜੀ ਉਹ ਵੀ ਨਹੀਂ ਚਾਹੀਦਾ, ਕਿਉਂਕਿ ਇੱਕ ਜਾਨ ਬਚਾਉਣੀ ਜਿਹੜੀ ਆ ਉਹ ਬਹੁਤ ਕੀਮਤੀ ਆ। ਜਿਹੜੀ ਸਾਡੇ ਕੋਲ ਫਾਇਰ ਬ੍ਰਿਗੇਡ ਹੋਵੇ ਤੇ ਜਾਨ ਬਚ ਸਕਦੀ ਆ, ਪਰ ਇਹਨਾਂ ਲੋਕਾਂ ਨੇ ਉਹ ਵੀ ਜਿਹੜੀ ਆ ਬਾਬਾ ਬਕਾਲਾ ਸਾਹਿਬ ਦੇ ਵਿੱਚ ਆਉਣ ਤੋਂ ਰੋਕਣ ਲਈ ਆਪਣਾ ਮਤਾ ਪਾਇਆ ਵੀ ਉਹ ਜਿਹੜੀ ਆ ਰੋਕੀ ਜਾਵੇ। ਫਿਰ ਉਹਦੇ 'ਚ ਇੱਕ ਸਾਫ਼ ਸਫਾਈ ਦਾ ਠੇਕਾ ਟੈਂਡਰ ਹੋ ਰਿਹਾ, ਸਾਫ਼ ਸਫਾਈ ਜਿਹੜੀ ਆ ਉਹ ਮਸ਼ੀਨਾਂ ਦੁਆਰਾ ਕੀਤੀ ਜਾਏਗੀ। ਹੁਣ ਇਹ ਆਪਣੀ ਮਰਜ਼ੀ ਤੇ ਡਿਪੈਂਡ ਹੀ, ਅਸੀਂ ਐਮਸੀ ਸਾਹਿਬਾਨਾਂ ਦੇ ਵਿਚਾਰ ਜਾਣਨਾ ਚਾਹੁੰਦੇ ਸੀ, ਜਿਹੜੇ ਵਿਚਾਰ ਇਹਨਾਂ ਨੇ ਕਰਨ ਨਹੀਂ ਦਿੱਤੇ ਸਾਨੂੰ ਮੀਟਿੰਗ ਦੇ ਵਿੱਚ। ਅਸੀਂ ਵਿਚਾਰ ਫਿਰ ਵੀ ਬੜੀ ਮੁਸ਼ਕਲ ਦੇ ਨਾਲ ਹਰ ਐਮਸੀ ਦੇ ਕੋਲੋਂ ਉਹਦੇ ਮਤਿਆਂ ਦੇ ਉੱਤੇ ਵਿਚਾਰ ਲਏ ਫਿਰ ਵੀ। ਹਾਲਾਂਕਿ ਬਾਰ-ਬਾਰ ਰੋਕਾ ਟੋਕੀ ਜਿਹੜੀ ਆ ਕੁਲਵੰਤ ਸਿੰਘ ਰੰਧਾਵਾ ਵੱਲੋਂ, ਕਰਮ ਸਿੰਘ ਵੱਲੋਂ, ਗੁਰਮੀਤ ਸਿੰਘ ਸਰਪੰਚ ਵੱਲੋਂ ਬਾਰ-ਬਾਰ ਰੋਕਾ ਟੋਕੀ ਕੀਤੀ ਕਿ ਜਿਹੜੀਆਂ ਲੇਡੀਜ਼ ਐਮਸੀ ਸੀ ਉਹਨਾਂ ਦੇ ਉੱਤੇ ਦਬਾਅ ਪਾ ਕੇ ਉਹਨਾਂ ਕੋਲ ਹਾਂ ਨਾ ਕਰਾਉਣ ਦਾ ਯਤਨ ਕੀਤਾ ਗਿਆ, ਪਰ ਫਿਰ ਵੀ ਅਸੀਂ ਆਪਣੇ ਸਮਝ ਅਨੁਸਾਰ ਈਓ ਸਾਹਿਬ ਬੈਠੇ ਸੀ, ਸਭ ਯਤਨ ਕੀਤੇ ਕਿ ਚਲੋ ਜਿਹੜੇ ਸਾਫ਼ ਸੁਥਰੇ ਮਤੇ ਦੇ ਉੱਤੇ ਜਿਹੜੀ ਆ ਐਮਸੀ ਸਾਹਿਬਾਨਾਂ ਦੀ ਜਿਹੜੀ ਵਿਚਾਰ ਜਿਹੜੇ ਉਹ ਦਰਜ ਕੀਤੇ ਜਾ ਸਕਣ।
ਪਰ ਬੜੇ ਅਫਸੋਸ ਦੀ ਗੱਲ ਆ, ਕਿਉਂਕਿ ਅਸਲ ਦੇ ਵਿੱਚ ਇਹ ਅਕਾਲੀ ਦਲ ਉਹ ਜਮਾਤ ਆ ਜਿਨ੍ਹਾਂ ਦਾ ਪਹਿਲੋਂ ਵੀ ਜਿਹੜਾ ਪਤਨ ਹੋਇਆ ਸਾਰਾ, ਇਹਨਾਂ ਨੂੰ ਸਾਰੀ ਗੱਲ ਦਾ ਪਤਾ ਕਿ ਇਹਨਾਂ ਦਾ ਪਤਨ ਹੋਇਆ ਬੇਅਦਬੀ ਕਾਂਡ ਦਾ ਕਰਕੇ, ਜਿਹੜਾ ਇਹਨਾਂ ਗੁਰੂ ਨਾਲ ਧਰੋਹ ਕਮਾਇਆ। ਅੱਜ ਵੀ ਉਹੀ ਗੱਲ ਆ ਰਹੀ ਆ। ਇਹਨਾਂ ਨੇ ਅਕਾਲੀ ਦਲ ਵਾਲੀ ਜਿਹੜੀ ਟੀਮ ਆ ਪੂਰੀ ਦੀ ਪੂਰੀ ਬਾਬਾ ਬਕਾਲਾ ਸਾਹਿਬ ਦੀ, ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਜਾ ਕੇ ਉੱਥੇ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਵਿਖੇ ਨਾਲ ਇਕੱਤਰਿਤ ਹੋ ਕੇ ਸਾਨੂੰ ਆਪਣਾ ਸਮਰਥਨ ਦਿੱਤਾ। ਇਹਨਾਂ ਨੇ ਕਿਹਾ ਕਿ ਇਹ ਜਿਹੜੀ ਟੀਮ ਨਗਰ ਵਾਸਤੇ ਕੰਮ ਕਰ ਰਹੀ ਆ, ਬਹੁਤ ਵਧੀਆ ਕੰਮ ਕਰ ਰਹੀ ਆ, ਅਸੀਂ ਇਸ ਟੀਮ ਦਾ ਸਮਰਥਨ ਕਰਦੇ ਹਾਂ। ਕੋਈ ਵੀ ਜਿਹੜਾ ਵਾ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਟੀਮ ਦਾ ਸਮਰਥਨ ਕਰਾਂਗੇ। ਅੱਜ ਜਿਹੜਾ ਇਹਨਾਂ ਘਟਨਾਕ੍ਰਮ ਕੀਤਾ ਵਾ, ਪ੍ਰਧਾਨਗੀ ਦੇ ਲਾਲਚ ਜਾਂ ਪੈਸੇ ਆਉਂਦੇ ਵੇਖ ਕੇ ਕਿ ਕਿਤੇ ਇਹ ਪੈਸੇ ਜਿਹੜੇ ਆਮ ਆਦਮੀ ਪਾਰਟੀ ਦੁਆਰਾ ਆ ਰਹੇ ਆ, ਇਹ ਜਿਹੜੇ ਪਿੰਡ ਵਾਲੀ ਟੀਮ ਜਿਹੜੀ ਅੱਗੇ ਲੱਗੀ ਇਹਦੇ ਦੁਆਰਾ ਜਿਹੜੇ ਆ ਉਹ ਪਿੰਡ 'ਚ ਲੱਗ ਨਾ ਜਾਣ, ਇਹੋ ਜਿਹੀ ਨੀਅਤ ਦੇ ਨਾਲ ਜਿਹੜੇ ਇਹੋ ਜਿਹੇ ਕੰਮ ਕਰਨ ਡਏ ਆ, ਬੜੇ ਅਫਸੋਸ ਦੀ ਗੱਲ ਆ। ਕਿਉਂਕਿ ਇਹਨਾਂ ਨੇ ਮੱਥਾ ਜਿਹੜਾ ਉਹ ਲਾਇਆ, ਉਹ ਕਮੇਟੀ ਨਾਲ ਨਹੀਂ ਲਾਇਆ, ਕਮੇਟੀ ਦੇ ਮੈਂਬਰਾਂ ਨਾਲ ਨਹੀਂ ਲਾਇਆ, ਲੋਕਾਂ ਨਾਲ ਨਹੀਂ ਲਾਇਆ, ਇਹਨਾਂ ਨੇ ਸਿੱਧਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾਲ ਮੱਥਾ ਲਾਇਆ। ਉਹੀ ਹੀ ਇਹਨਾਂ ਨੂੰ ਵੇਖਣਗੇ, ਉਹੀ ਹੀ ਇਹਨਾਂ ਨੂੰ ਸੁਮੱਤ ਬਖਸ਼ਣਗੇ, ਅਕਲ ਬਖਸ਼ਣਗੇ ਵੀ ਜਿਹੜੇ ਇਹ ਕੰਮ ਆ, ਜਿਹਦਾ ਖਾਸ ਕਰਕੇ ਸਰਪੰਚ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਕਮੇਟੀ ਚਲਾਉਣੀ ਨਹੀਂ ਆਉਂਦੀ। ਸਰਪੰਚ ਸਾਹਿਬ ਨੂੰ ਮੈਂ ਪੁੱਛਣਾ ਚਾਹਾਂਗਾ ਕਿ ਉੱਥੇ ਜਿਹੜਾ ਸੀਵਰੇਜ ਪਿਆ ਵਾ, ਲੋਕੀ ਅੱਜ ਤੱਕ ਤਰਾਹੇ ਮਾਂ ਮਚੀ ਪਈ ਆ ਕਿ ਸੀਵਰੇਜ ਦਾ ਕਰਕੇ ਜਿਹੜਾ ਪਿੰਡ 'ਚ ਨਰਕ ਪੈਂਦਾ ਬਾਰ-ਬਾਰ, ਉਹ ਸੀਵਰੇਜ ਮਹਾਰਾਜ ਸਰਪੰਚ ਸਾਹਿਬ ਤੁਸੀਂ ਪਾਇਆ ਸੀਗਾ। ਇਸ ਕਰਕੇ ਬੜੇ ਧਿਆਨ ਦੇ ਨਾਲ ਚੱਲਣ ਦੀ ਲੋੜ ਆ। ਤੁਹਾਡੀ ਸਿੱਖਿਆ ਜਿਹੜੀ ਸੀ ਉਹ ਅੱਜ ਤੱਕ ਪਿੰਡ ਨੂੰ ਜਿਹੜੀ ਸਮਝ ਨਹੀਂ ਆ ਰਹੀ ਵੀ ਹੋਇਆ ਕੀ ਪਿੰਡ ਦੇ ਵਿੱਚ। ਕਾਈਂਡਲੀ ਆਪਾਂ ਉਹ ਕੰਮ ਕਰੀਏ, ਕਿਉਂਕਿ ਸਾਡੀ ਸੂਝਵਾਨ ਕਮੇਟੀ ਆ, ਸਾਡੇ ਮੈਂਬਰ ਆ ਨਾਲ ਸਾਡੇ ਸੂਝਵਾਨ, ਪਿੰਡ ਦੇ ਬੜੇ ਮੋਹਤਬਾਰ ਸੱਜਣ ਆ। ਤੁਸੀਂ ਪਿੰਡ ਦੇ ਵਿਕਾਸ ਕਾਰਜਾਂ ਨੂੰ ਰੋਕ ਨਹੀਂ ਸਕਦੇ। ਪਿੰਡ 'ਚ ਵਿਕਾਸ ਕਾਰਜ ਜਿਹੜੇ ਹੋਣੇ ਆ ਉਹ ਹੋ ਕੇ ਹੀ ਰਹਿਣੇ ਆ। ਇਸ ਕਰਕੇ ਬੇਨਤੀ ਆ ਵੀ ਇਹੋ ਜਿਹਾ ਕੋਈ ਕਰਮ ਨਹੀਂ ਕਰਨਾ ਚਾਹੀਦਾ ਕਿ ਜਿਸ ਤਰ੍ਹਾਂ ਤੁਸੀਂ ਪਹਿਲੋਂ ਬੇਅਦਬੀ ਦਾ ਕਰਕੇ ਸਾਰਾ ਅਕਾਲੀ ਦਲ ਖਤਮ ਕੀਤਾ, ਅੱਜ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਮੱਥਾ ਲਾ ਕੇ ਸਾਰਾ ਅਕਾਲੀ ਦਲ ਜਿਹੜਾ ਬਾਬਾ ਬਕਾਲੇ ਸਾਹਿਬ ਚੋਂ ਇਹ ਵੀ ਡਾਊਨ ਲੈਵਲ 'ਚ ਲੈ ਜਾਣਾ। ਉਹ ਕੰਮ ਕਰੀਏ ਜਿਹੜਾ ਸਹੀ ਹੋਵੇ, ਕਿਉਂਕਿ ਤੁਸੀਂ ਸਾਡੇ ਮੈਂਬਰ ਜਿਹੜੇ ਆ ਪੂਰੇ ਆ, ਸੱਤ ਮੈਂਬਰ ਜਿਹੜੇ ਆ ਚੁਣੇ ਹੋਏ ਨੁਮਾਇੰਦੇ, ਸਾਡਾ ਕੋਰਮ ਪੂਰਾ ਵਾ, ਸਾਡੇ ਸਾਰੇ ਮਤੇ ਪੈ ਰਹੇ ਆ, ਸਾਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਪਰ ਜੋ ਤੁਸੀਂ ਕਰਮ ਕਮਾਇਆ, ਜੋ ਤੁਸੀਂ ਕਰਮ ਕੀਤਾ, ਹੁਣ ਸਾਡੇ ਚੋਂ ਕੋਈ ਨਹੀਂ ਤੁਹਾਨੂੰ ਵੇਖੂਗਾ, ਤੁਹਾਨੂੰ ਸਾਕਸ਼ਾਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਂਭਣਗੇ, ਕਿਉਂਕਿ ਤੁਸੀਂ ਜੋ ਕੰਮ ਕਰਦੇ ਜੇ, ਇਹ ਕੰਮ ਤੁਹਾਡਾ ਪਿੱਛੇ ਤੋਂ ਚੱਲਦਾ ਆਇਆ ਤੇ ਗਾਂਹ ਵੀ ਤੁਸੀਂ ਇਹੋ ਜਿਹੜੇ ਕੰਮ ਕਰਕੇ ਜਿਹੜੇ ਆ ਨਗਰ ਦਾ ਜਿਹੜਾ ਭਵਿੱਖ ਖਰਾਬ ਕਰਦੇ ਜੇ। ਅੱਜ ਤੁਸੀਂ ਪੈਸੇ ਆਉਣ ਤੋਂ ਰੋਕ ਰਹੇ ਜੇ, ਕੱਲ੍ਹ ਨੂੰ ਲੱਗਣ ਤੋਂ ਵੀ ਰੋਕਣੇ ਤੁਸੀਂ, ਸਾਨੂੰ ਪਤਾ। ਸੋ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੋ ਅਰਦਾਸ ਬੇਨਤੀ ਕਰਦੇ ਆ ਕਿ ਇਹੋ ਜਿਹੇ ਲੋਕਾਂ ਨੂੰ ਸੁਮੱਤ ਬਖਸ਼ਣ ਤੇ ਸਾਨੂੰ ਤਾਕਤ ਬਖਸ਼ਣ ਕਿ ਅਸੀਂ ਸਾਰਾ ਜਿਹੜਾ ਬਾਬਾ ਬਕਾਲਾ ਸਾਹਿਬ ਨਗਰ ਨੂੰ ਸਾਫ਼, ਸੁੰਦਰ ਤੇ ਸਵੱਛ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਹੋਰ।
ਹਾਂਜੀ।
ਇੱਕ ਉਹ ਕਹਿ ਰਹੇ ਆ ਕਿ 2000 ਰੁਪਇਆ ਕਹਿ ਰਹੇ ਸਫਾਈ ਕਰਨ ਵਾਸਤੇ ਪ੍ਰਤੀ ਘਰ ਜਿਹੜਾ ਉਹ ਲਗਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਕੀ ਇਹ ਸੱਚ ਆ?
ਲਗਾਇਆ ਨਹੀਂ ਜਾ ਰਿਹਾ। ਉਹਦੇ ਵਿੱਚ ਇੱਕ ਟੈਂਡਰ ਵਾ ਜਿਹਦੇ ਵਿੱਚ ਨਗਰ ਦੇ ਵਿੱਚੋਂ 2 ਸਾਲ ਦੇ ਯਾਨੀ ਕਿ ਸਾਰਾ ਕੂੜਾ ਚੁੱਕਣ ਦਾ ਟੈਂਡਰ ਹੋ ਰਿਹਾ। ਉਹ ਟੈਂਡਰ ਵਾਸਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਵਿਚਾਰ ਦੱਸੋ। ਅਸੀਂ ਆਪਣੇ ਵਿਚਾਰ ਦੱਸੇ ਆ ਜੀ, ਸਾਡੀ ਕਮੇਟੀ ਬਿਲਕੁਲ ਨਵੀਂ ਆ। ਇਹ ਜਿਹੜਾ ਜਿੰਨਾ ਬਜਟ ਬਣ ਕੇ ਆਇਆ, ਇੰਨਾ ਬਜਟ ਜਿਹੜਾ ਸਾਡੀ ਕਮੇਟੀ ਨਹੀਂ ਸਹਾਰ ਸਕਦੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਸਰਕਾਰ ਇਹਦੇ 'ਚ ਪੈਸੇ ਲਾਵੇ ਸਾਰੇ, ਤੇ ਫਿਰ ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਸਰਕਾਰ ਪੈਸੇ ਦੇਊਗੀ ਫਿਰ ਇਤਰਾਜ਼ ਕੋਈ ਨਹੀਂ ਆ। ਜਿਹੜਾ ਬਜਟ ਕਮੇਟੀ ਦਾ ਇੰਨਾ ਹੈ ਹੀ ਨਹੀਂ, ਤੇ ਕਮੇਟੀ ਕਿੱਦਾਂ ਉਹ ਜਿਹੜਾ ਲੋਡ ਚੁੱਕ ਸਕਦੀ ਆ? ਇਸ ਕਰਕੇ ਇਹਨਾਂ ਦੀ ਜਿਹੜੀ ਬਿਆਨਬਾਜ਼ੀ ਹੈ ਕਾਫੀ ਹੱਦ ਤੱਕ ਗਲਤ ਆ। ਉਹਦੇ ਨਾਲ ਨਾਲ ਜਿਹੜੇ ਦੂਜੇ ਤਿੰਨ, ਵੇਖੋ, ਜੇ ਉਹ 'ਤੇ ਵਿਚਾਰ ਦੇਣੇ ਠੀਕ ਆ, ਕਹਿਣ ਵੀ ਅਸੀਂ ਮੈਂਬਰ ਸਾਹਿਬਾਨਾਂ ਨੂੰ ਇਹ ਗੱਲ ਕਹੀ ਵੀ ਉਹ ਦੱਸਣ ਵੀ ਇਸ ਮੁੱਦੇ ਤੇ ਜਿਹੜਾ ਵਾ ਆਹ ਵਿਚਾਰ ਆ ਸਾਡਾ, ਹਰ ਕੋਈ ਮੈਂਬਰ ਸਾਹਿਬਾਨ ਦੱਸੇ। ਜਿਹੜੇ ਥੱਲੇ ਵਾਲੇ ਦੋ ਤਿੰਨ ਮੁੱਦੇ ਹੋ ਰਹੀ ਹੈ, ਇੱਕ ਤੇ ਬਾਜ਼ਾਰ ਦਾ 3.5 ਕਰੋੜ ਰੁਪਈਆ ਆ ਰਿਹਾ, ਆਂਦੇ ਨਹੀਂ ਚਾਹੀਦਾ। ਇੱਕ ਜਿਹੜਾ ਆਪਣੀ ਫਾਇਰ ਬ੍ਰਿਗੇਡ ਆ ਰਹੀ ਪੂਰੇ ਇਲਾਕੇ 'ਚ ਲੋਕਾਂ ਨੂੰ ਬਚਾਉਣ ਲਈ, ਆਂਦੇ ਨਹੀਂ ਚਾਹੀਦੀ। ਫਿਰ ਬੜੇ ਅਫਸੋਸ ਦੀ ਗੱਲ ਆ ਵੀ ਜੇ ਇਹ ਚੀਜ਼ਾਂ ਤੇ ਚਾਹੀਦੀ ਆ ਨਾ, ਮੁੱਢਲੀਆਂ ਲੋੜਾਂ ਵਾ ਸਾਡੀਆਂ, ਉਹਨਾਂ ਪੈਸੇ ਸਰਕਾਰ ਦੇ ਰਹੀ ਆ, ਇਹ ਪੈਸੇ ਲੈਣ ਤੋਂ ਕਿੱਦਾਂ ਰੋਕ ਸਕਦੇ ਆ ਬੰਦੇ?
ਕੀ ਆਪਣੇ ਇਲਾਕੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਕੋਈ ਅਵੇਲੇਬਲ ਹੈਗੀ ਲਾਗੇ ਬੰਨੇ ਆਸ-ਪਾਸ?
ਬਿਲਕੁਲ ਨਹੀਂ। ਆਸੇ ਪਾਸੇ ਜੰਡਿਆਲੇ ਤੋਂ ਮੰਗਾਉਣੀਆਂ ਪੈਂਦੀਆਂ ਜਾਂ ਇੱਧਰੋਂ ਕਪੂਰਥਲੇ ਵੱਲੋਂ ਮੰਗਾਉਣੀਆਂ ਪੈਂਦੀਆਂ। ਕਿਤੇ ਵੀ ਅੱਗ ਲੱਗ ਜੇ, ਰਈਏ ਅੱਗ ਲੱਗੀ ਸੀ, ਬਾਬਾ ਬਕਾਲਾ ਸਾਹਿਬ ਬਾਬਿਆਂ ਜੀ ਦੀ ਪਰਾਲੀ ਨੂੰ ਅੱਗ ਲੱਗੀ ਸੀ, ਜਦੋਂ ਨੂੰ ਫਾਇਰ ਬ੍ਰਿਗੇਡ ਆਈ ਉਦੋਂ ਨੂੰ ਸਭ ਕੁਝ ਮੱਚ ਗਿਆ ਸੀ। ਇਸ ਕਰਕੇ ਜ਼ਰੂਰੀ ਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਉਹ ਸਾਡੇ ਵਾਸਤੇ, ਇਲਾਕੇ ਵਾਸਤੇ ਬਹੁਤ ਜ਼ਰੂਰੀ ਚੀਜ਼ ਆ, ਅਸੀਂ ਜਾਨਾਂ ਬਚਾ ਸਕਦੇ ਹਾਂ।